ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਪ੍ਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਮੌਸਮ ਬੜਾ ਸੋਹਣਾ ਹੋਇਆ ਵਾ, ਤੇ ਇਸ ਸੋਹਣੇ ਜਿਹੇ ਮੌਸਮ 'ਚ ਸੋਚਿਆ ਕਿ ਜਿੰਨੇ ਚਿਰ ਨੂੰ ਮੇਰੇ ਪਰਿਵਾਰ ਨੇ ਆਉਣਾ, ਮੈਂ ਉਹਨਾਂ ਦੇ ਖਾਣ ਪੀਣ ਲਈ ਕੋਈ ਵਧੀਆ ਜਿਹਾ ਸਮਾਨ ਬਣਾ ਕੇ ਰੱਖਾਂ। ਤੇ ਕੰਮ ਕਰਦਿਆਂ ਕਰਦਿਆਂ ਮੇਰੇ ਬ੍ਰਦਰ ਦਾ ਵੀ ਫੋਨ ਆ ਗਿਆ। ਮੇਰੇ ਭਰਾ ਭਰਜਾਈ ਜਾ ਰਹੇ ਸੀ, ਉਹਨਾਂ ਦਾ ਮੈਡੀਸਨ ਲੈਣ ਜਾਣਾ ਸੀ ਅੰਮ੍ਰਿਤਸਰ, ਤੇ ਉਹਨਾਂ ਕਿਹਾ ਵੀ ਜਾਂਦੇ ਅਸੀਂ ਤੇਰੇ ਕੋਲ ਹੋ ਕੇ ਜਾਵਾਂਗੇ। ਮੈਂ ਕਿਹਾ ਚਲੋ, ਸਾਰਿਆਂ ਲਈ ਫਿਰ ਆਪਾਂ ਉਹ ਜਿਹਾ ਵਧੀਆ ਜਿਹਾ ਅੱਜ ਖਾਣ ਲਈ ਬਣਾਉਂਦੇ ਆਉਂਦਿਆਂ ਲਈ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਪੈਟੀਸ। ਪੈਟੀਸ ਜਿਹੜੀਆਂ ਵਾ ਉਹ ਆਪਣੇ ਲਈ ਬੜੀ ਸਪੈਸ਼ਲ ਜਿਹੀ ਚੀਜ਼ ਹੋ ਜਾਂਦੀ ਪੇਂਡੂਆਂ ਵਾਸਤੇ ਕਿ ਹਾਂ, ਇਹ ਪਤਾ ਨਹੀਂ ਕਿੱਦਾਂ ਬਣਦੀਆਂ ਹੋਣੀਆਂ ਵਾ। ਜ਼ਿਆਦਾ ਇਹਨਾਂ ਨੂੰ ਬੇਕ ਕਰਕੇ ਬਣਾਇਆ ਜਾਂਦਾ ਵਾ, ਪਰ ਅੱਜ ਆਪਾਂ ਤੁਹਾਨੂੰ ਸੌਖਾ ਤਰੀਕਾ ਦੱਸਾਂਗੇ ਵੀ ਕਿੱਦਾਂ ਤੁਸੀਂ ਘਰ ਵਿੱਚ ਜਿਹੜੀਆਂ ਵਾ ਉਹ ਪੈਟੀਸ ਜਿਹੜੀਆਂ ਵਾ ਆਪਾਂ ਆਰਾਮ ਨਾਲ ਬਣਾ ਸਕਦੇ। ਇਹਦੇ ਵਾਸਤੇ ਆਪਾਂ ਪਹਿਲਾਂ ਫਿਲਿੰਗ ਜਿਹੜੀ ਆ ਇਹ 'ਚ ਪਾਉਣੀ ਆ, ਉਹ ਤਿਆਰ ਕਰ ਲੈਣੀ ਆ ਪਿਆਜ਼ ਤੇ ਆਲੂ ਵਾਲੀ। ਇਹਦੇ 'ਚ ਆਪਾਂ ਪਹਿਲਾਂ ਰਾਈ, ਜੀਰਾ, ਕੜ੍ਹੀ ਪੱਤਾ ਪਾਇਆ, ਫਿਰ ਪਿਆਜ਼, ਆਲੂ, ਉਬਲੇ ਹੋਏ ਆਲੂ ਪਾਏ ਆ। ਤੇ ਇਹਦੇ 'ਚ ਨਮਕ, ਮਿਰਚ, ਮਸਾਲੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਲੈਣੇ ਆ। ਤੇ ਲਾਸਟ 'ਤੇ ਆਪਾਂ ਇੱਕ ਨਿੰਬੂ ਜਿਹੜਾ ਇਹਦੇ 'ਚ ਪਾ ਦੇਣਾ। ਇੰਨੀ ਜ਼ਿਆਦਾ ਟੇਸਟੀ ਬਣਦੀ ਹੈ, ਚਾਹੇ ਤੁਸੀਂ ਕੁਝ ਨਹੀਂ ਬਣਾਉਣਾ, ਮਤਲਬ ਪੈਟੀਸ ਵਗੈਰਾ, ਵੈਸੇ ਤੁਸੀਂ ਮਾਰਨਿੰਗ ਟਾਈਮ ਜੇ ਬੱਚਿਆਂ ਲਈ ਜਾਂ ਕੋਈ ਡਿਊਟੀ 'ਤੇ ਜਾਂਦਾ ਵਾ, ਤੇ ਇੱਦਾਂ ਦੀ ਤੁਸੀਂ ਸਬਜ਼ੀ ਬਣਾ ਕੇ ਟਿਫਨ 'ਚ ਪਾ ਦਿਓ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਪੂੜੀਆਂ ਦੇ ਨਾਲ ਵੀ ਤੁਸੀਂ ਇਸ ਨੂੰ ਬਣਾ ਸਕਦੇ ਜੇ, ਤੇ ਬਾਕੀ ਤੁਸੀਂ ਧਨੀਆ ਮੇਥੀ ਵੀ ਪਾ ਸਕਦੇ ਜੇ, ਉਹ ਮੇਰੇ ਕੋਲ ਹੈ ਨਹੀਂ ਸੀ। ਇੱਧਰ ਆਪਾਂ ਮੈਦਾ ਜਿਹੜਾ ਵਾ ਉਹਦੇ 'ਚ ਥੋੜ੍ਹਾ ਜਿਹਾ ਹਲਕਾ ਜਿਹਾ ਨਮਕ ਪਾ ਕੇ ਇਹਦਾ ਸੋਫਟ ਜਿਹਾ ਜਿਹੜਾ ਆਟਾ ਗੁੰਨ ਲੈਣਾ ਵਾ, ਨਰਮ ਜਿਹਾ। ਤੇ ਇਹਨੂੰ ਆਪਾਂ ਹੁਣ ਪੈਟੀਸ ਦੀਆਂ ਜਿਹੜੀ ਸੀਡਸ ਤਿਆਰ ਕਰਦੇ ਆ ਨਾ, ਉਹ ਇੱਕ ਹਿਸਾਬ ਦੀਆਂ ਆਪਾਂ ਕਰਨੀਆਂ ਵਾ। ਇਹਦੇ ਆਪਾਂ ਬਣਾ ਲੈਣੇ ਆ ਪੇੜੇ, ਜਿੰਨੇ ਕੁ ਆਪਣੇ ਬਣ ਜਾਣ। ਉਹ ਹੁਣ ਤੁਸੀਂ ਵੱਡੇ ਛੋਟੇ ਆਪਣੇ ਹਿਸਾਬ ਨਾਲ ਬਣਾ ਲੈਣੇ ਆ। ਜ਼ਿਆਦਾ ਵੱਡੇ ਬਣਾਉਣੇ ਚਾਹੋ ਤੇ ਚਾਰ ਪੰਜ ਪੇੜੇ ਹੀ ਬਣਨੇ ਆ, ਵੱਡੇ ਬਣਾ ਲਓ, ਪਰ ਮੈਂ ਥੋੜ੍ਹਾ ਛੋਟੇ ਛੋਟੇ ਪੇੜੇ ਬਣਾਏ ਆ ਤੇ ਤੁਹਾਡੇ ਸਾਹਮਣੇ ਹੀ ਆ ਜਿੰਨੇ ਕੁ ਵੀ ਬਣੇ ਆ। ਹੁਣ ਆਪਾਂ ਮੈਦਾ, ਕੋਰਨ ਸਟਾਰ ਜਾਂ ਕੋਰਨ ਫਲੋਰ, ਤੇ ਵਿੱਚ ਇਹਦੇ 'ਚ ਮੈਂ ਪਾਇਆ ਸੀ ਡਾਲਡਾ ਘਿਓ। ਤੁਸੀਂ ਪਾਓ ਤੇ ਚਾਹੋ ਤੇ ਰਿਫਾਈਨਡ ਆਇਲ ਵੀ ਪਾ ਸਕਦੇ ਜੇ, ਤੇ ਉਹ ਤੁਹਾਡੀ ਮਰਜ਼ੀ ਆ, ਪਰ ਮੈਨੂੰ ਨਾ ਡਾਲਡਾ ਘਿਓ ਜਿਹੜਾ ਸੀ ਉਹ ਬਿਹਤਰ ਲੱਗਾ। ਉਹਦੇ ਨਾਲ ਜਿਹੜੀ ਇਹਦੀ ਮਤਲਬ ਲੇਅਰ ਆ, ਪਰਤ ਆ, ਉਹ ਜ਼ਿਆਦਾ ਵਧੀਆ ਬਣਦੀ ਆ। ਹੁਣ ਆਪਾਂ ਕੀ ਕਰਨਾ ਵਾ ਕਿ ਇੱਕ ਪੇੜੇ ਨੂੰ ਪਹਿਲਾਂ ਆਪਾਂ ਇਸ ਤਰ੍ਹਾਂ ਫੈਲਾ ਲੈਣਾ। ਹੁਣ ਚਕਲੇ 'ਤੇ ਮੈਨੂੰ ਲੱਗਦਾ ਸੀ ਵੀ ਇਹ ਸਾਰਾ ਜਿਹੜਾ ਵਾ ਇੰਨਾ ਇਹਨੂੰ ਵੇਲਣਾ ਔਖਾ ਹੋ ਜਾਣਾ ਵਾ, ਇਸ ਕਰਕੇ ਮੈਂ ਇੱਕ ਟਰੇ ਸੀ ਜਿਹਦੇ 'ਚ ਆਪਾਂ ਬਰਫੀ ਬਣਾਉਂਦੇ ਹਾਂ, ਉਹਦੇ 'ਚ ਮੈਂ ਥੱਲੇ ਰੱਖ ਕੇ ਤੇ ਉਹਦੇ ਉੱਪਰ ਇਹਨੂੰ ਕਰਨਾ ਸਟਾਰਟ ਕਰਤਾ ਸੀ। ਇੱਕ ਪੇੜਾ ਪਹਿਲਾਂ ਥੱਲੇ ਰੱਖ ਕੇ ਥੋੜ੍ਹਾ ਜਿਹਾ ਵੇਲ ਕੇ ਰੋਟੀ, ਉਹਦੇ ਉੱਪਰ ਜਿਹੜੀ ਆਪਾਂ ਘੋਲ ਮਿਸ਼ਰਣ ਬਣਾਇਆ ਉਹ ਪਾ ਕੇ, ਉੱਪਰ ਦੀ ਸੁੱਕਾ ਮੈਦਾ ਪਾ ਕੇ, ਤੇ ਫਿਰ ਦੂਸਰੀ ਰੋਟੀ ਹੱਥ ਨਾਲ ਥੱਪ ਕੇ ਇਹਦੇ 'ਤੇ ਪਾ ਦੇਣੀ ਆ। ਇਸੇ ਤਰ੍ਹਾਂ ਹੀ ਆਪਾਂ ਮਿਸ਼ਰਣ ਲਾਈ ਜਾਣਾ, ਥੋੜ੍ਹਾ ਥੋੜ੍ਹਾ ਸੁੱਕਾ ਮੈਦਾ ਪਾਈ ਜਾਣਾ ਵਾ ਤੇ ਨਾਲ ਨਾਲ ਇੱਦਾਂ ਥੱਪ ਥੱਪ ਕੇ ਜਿਹੜੀ ਰੋਟੀ ਆ ਉਹ ਉੱਪਰ ਪਾਈ ਜਾਣੀ ਆ। ਤੁਸੀਂ ਚਾਹੋ ਤਾਂ ਪਹਿਲਾਂ ਸਾਰੀਆਂ ਰੋਟੀਆਂ ਵੇਲ ਕੇ ਵੀ ਰੱਖ ਸਕਦੇ ਜੇ। ਫਿਰ ਇਹਨਾਂ ਸਾਰੀਆਂ ਨੂੰ ਆਪਾਂ ਇੱਦਾਂ ਕਰਕੇ ਤੇ ਇਹਨੂੰ ਫਿਰ ਵੇਲਣਾ ਵਾ।
ਕਿਉਂਕਿ ਆਟਾ ਫਿਰ ਇੱਕ ਹਿਸਾਬ ਦਾ ਕਾਫੀ ਵੱਡਾ ਪੇੜਾ ਬਣ ਜਾਂਦਾ ਵਾ। ਫਿਰ ਇਹਦੇ 'ਤੇ ਉਹੀ ਮਿਸ਼ਰਣ ਪਾਉਣਾ ਜਿਹੜਾ ਆਪਾਂ ਮੈਦੇ ਦਾ, ਕੋਰਨ ਸਟਾਰਚ ਦਾ ਜਾਂ ਕੋਰਨ ਫਲੋਰ ਅਤੇ ਘਿਓ ਦਾ ਬਣਾਇਆ ਸੀ। ਜੇ ਤੁਹਾਨੂੰ ਇਹ ਚੀਜ਼ ਨਾ ਮਿਲੇ, ਤੁਸੀਂ ਅਰਾਰੋਟ ਵੀ ਪਾ ਸਕਦੇ ਜੇ। ਫਿਰ ਆਪਾਂ ਉੱਦਾਂ ਮਿਸ਼ਰਣ ਲਾ ਕੇ, ਸੁੱਕਾ ਮੈਦਾ ਪਾ ਕੇ ਅਤੇ ਇਹਦਾ ਆਪਾਂ ਜਿਵੇਂ ਆਪਾਂ ਚੌਂ ਨੁੱਕਰਾਂ ਵਾਲਾ ਪਰੌਂਠਾ ਨਹੀਂ ਬਣਾਉਂਦੇ, ਉੱਦਾਂ ਇਹਦੀਆਂ ਤਿਹਾਂ ਜਿਹੜੀਆਂ ਵਾ ਲਾਈ ਜਾਣੀਆਂ ਵਾ ਅਤੇ ਮਿਸ਼ਰਣ ਨਾਲ ਦੀ ਨਾਲ ਹੀ ਲਾਈ ਜਾਣਾ ਵਾ। ਜੇ ਤੁਸੀਂ ਡਾਲਡਾ ਘਿਓ ਪਾ ਕੇ ਬਣਾਓ, ਜੇ ਤੁਹਾਨੂੰ ਲੱਗੇ ਵੀ ਮਿਸ਼ਰਣ ਥੋੜ੍ਹਾ ਸਖਤ ਹੋ ਗਿਆ, ਤਾਂ ਹਲਕਾ ਜਿਹਾ ਇਹਨੂੰ ਗਰਮ ਕਰ ਲਓ, ਫਿਰ ਪਿਘਲ ਜਾਏਗਾ ਅਤੇ ਫਿਰ ਸੋਫਟ ਹੋ ਜਾਏਗਾ। ਇਹਨੂੰ ਆਪਾਂ ਜਿਵੇਂ ਚੌਂ ਨੁੱਕਰਾਂ ਵਾਲਾ ਪਰੌਂਠਾ ਬਣਾਉਂਦੇ ਹਾਂ, ਉਸ ਤਰ੍ਹਾਂ ਇਹਨੂੰ ਸਾਰੀ ਤਹਿ ਲਾ ਲੈਣੀ ਆਪਾਂ ਅਤੇ ਫਿਰ ਇਹਨੂੰ ਵੇਲਣਾ ਵਾ। ਜਿੰਨਾ ਕੁ ਤੁਸੀਂ ਇਹਨੂੰ ਮੋਟਾ ਰੱਖਣਾ ਚਾਹੋ, ਉਹਦੇ ਹਿਸਾਬ ਨਾਲ ਇਹਨੂੰ ਵੇਲ ਲੈਣਾ ਵਾ। ਇਸ ਤਰ੍ਹਾਂ ਕਰਨ ਨਾਲ ਪੈਟੀਸ ਦੀਆਂ ਜਿਹੜੀਆਂ ਅੰਦਰ ਬਾਹਰ ਪਰਤਾਂ ਨਾ, ਬਹੁਤ ਟੇਸਟੀ ਬਣਦੀਆਂ, ਬਹੁਤ ਕਰੰਚੀ, ਜਿਵੇਂ ਤੁਸੀਂ ਮਾਰਕੀਟ ਤੋਂ ਖਾਂਦੇ ਜੇ ਨਾ, ਬਿਲਕੁਲ ਉਸੇ ਤਰ੍ਹਾਂ ਦੀਆਂ ਬਣਦੀਆਂ। ਹਾਂ, ਇਹਨੂੰ ਆਹ ਚੀਜ਼ ਜਿਹੜਾ ਮਤਲਬ ਇਹਦੀਆਂ ਸੀਡਸ ਬਣਾਉਣ 'ਤੇ ਥੋੜ੍ਹਾ ਟਾਈਮ ਲੱਗਦਾ ਵਾ। ਇਹਨੂੰ ਜੇ ਤੁਸੀਂ ਚਾਹੋ ਤਾਂ ਇਸ ਤਰ੍ਹਾਂ ਇਹਦੀ ਕਟਿੰਗ ਕਰਕੇ ਜਾਂ ਇਹਨੂੰ ਇਸ ਤਰ੍ਹਾਂ ਆਟੇ ਨੂੰ ਬਣਾ ਕੇ ਹੈ ਨਾ, ਅਤੇ ਤੁਸੀਂ ਏਅਰ ਟਾਈਟ ਕਿਸੇ ਡੱਬੇ 'ਚ, ਸੁੱਕੇ ਡੱਬੇ 'ਚ ਜਾਂ ਕਿਸੇ ਏਅਰ ਟਾਈਟ ਜਿਹੜੇ ਜਿੱਪ ਵਾਲੇ ਲਿਫਾਫੇ ਆਉਂਦੇ ਆ, ਉਹਨਾਂ 'ਚ ਇਸ ਤਰ੍ਹਾਂ ਪਰਤਾਂ ਬਣਾ ਕੇ ਇਹਦੀਆਂ ਅਤੇ ਤੁਸੀਂ ਮਹੀਨੇ ਵਿੱਚ ਜਿਹੜਾ ਵਾ ਉਹ ਫਰਿੱਜ 'ਚ ਲਾ ਸਕਦੇ ਜੇ। ਪਰ ਮੈਂ ਤੁਹਾਨੂੰ ਇਹੀ ਸਲਾਹ ਦਊਂਗੀ ਵੀ ਇੰਨਾ ਜ਼ਿਆਦਾ ਫਰਿੱਜ ਵਾਲੀ ਚੀਜ਼ ਰੱਖੀ ਬਈ ਪੁਰਾਣੀ ਖਾਣ ਦੀ ਲੋੜ ਨਹੀਂ। ਹਾਲਾਂਕਿ ਆਪਾਂ ਬਾਜ਼ਾਰੋਂ ਵੀ ਜਦੋਂ ਲਿਆਉਂਦੇ ਤਾਂ ਪਤਾ ਨਹੀਂ ਕਿੰਨੇ ਕਿੰਨੇ ਮਹੀਨੇ ਪਹਿਲਾਂ ਉਹਨਾਂ ਚੀਜ਼ਾਂ ਬਣਾਈਆਂ ਹੁੰਦੀਆਂ ਵਾ। ਆਹ ਵੇਖੋ ਪਹਿਲਾਂ ਤੁਸੀਂ ਇਹਦੀਆਂ ਲੇਅਰ ਕਿੰਨੀਆਂ ਸੋਹਣੀਆਂ ਬਣੀਆਂ, ਪਰਤਾਂ ਯਾਨੀ ਕਿ। ਅਤੇ ਕੋਈ ਜੇ ਆਪਾਂ ਨੂੰ ਟਾਈਮ ਲੱਗਦਾ, ਜੇ ਆਪਾਂ ਵਧੀਆ ਚੀਜ਼ ਖਾਣੀ ਤਾਂ ਫਿਰ ਉਹਨੂੰ ਟਾਈਮ ਤਾਂ ਲੱਗਣਾ ਹੀ ਆ, ਅਤੇ ਜੇ ਤਾਜ਼ਾ ਬਣਾਓ ਉਹ ਜ਼ਿਆਦਾ ਬਿਹਤਰ ਹੈਗਾ। ਬਾਕੀ ਜੇ ਤੁਸੀਂ ਕੋਈ ਹਫ਼ਤਾ ਖੰਡ ਲਈ ਰੱਖਣੀ ਆ ਤਾਂ ਉਹ ਤੁਸੀਂ ਬਣਾ ਕੇ ਰੱਖ ਸਕਦੇ ਜੇ। ਅਤੇ ਜਿਹੜਾ ਆਪਾਂ ਫਿਲਿੰਗ ਬਣਾਈ ਸੀ ਉਹ ਇਹਦੇ ਵਿੱਚ ਭਰ ਦੇਣੀ ਆ ਅਤੇ ਨਾਲ ਚਾਰ ਚੁਫੇਰੇ ਚਾਹੇ ਤੁਸੀਂ ਉਹ ਮਿਸ਼ਰਣ ਲਾਈ ਜਾਓ ਜਿਹੜਾ ਬਣਾਇਆ ਸੀ, ਪਰ ਪਾਣੀ ਉਹਦੇ ਨਾਲੋਂ ਬਿਹਤਰ ਆ। ਪਾਣੀ ਦੇ ਨਾਲ ਜਿਹੜੀ ਇਹ ਤਹਿ ਵਾ ਖੁੱਲ੍ਹਦੀ ਨਹੀਂ ਜਦੋਂ ਆਪਾਂ ਫਿਰ ਤਲਦੇ ਹਾਂ। ਨਹੀਂ ਤਾਂ ਕਈ ਵਾਰੀ ਤਲਣ ਲੱਗਿਆ ਨਾ ਇਹ ਜਿਹੜੀ ਪਰਤ ਆ ਖੁੱਲ੍ਹ ਜਾਂਦੀ ਹੈ ਅਤੇ ਫਿਰ ਜਿਹੜਾ ਸਾਰਾ ਮਸਾਲਾ ਵਾ ਉਹ ਤੇਲ ਦੇ ਵਿੱਚ ਮਿਕਸ ਹੋ ਜਾਂਦਾ ਵਾ। ਇਸ ਤਰ੍ਹਾਂ ਇਹਨੂੰ ਆਪਾਂ ਨੱਪ ਨੱਪ ਕੇ ਅਤੇ ਰੱਖੀ ਇੱਦਾਂ ਰੱਖ ਲੈਣਾ ਵਾ। ਆਹ ਵੇਖੋ ਕਿੰਨੀ ਸੋਹਣੀ ਇਹਦੀ ਟਰਾਇਐਂਗਲ ਜਿਹੀ ਸ਼ੇਪ ਬਣ ਗਈ ਹੈ। ਬਾਕੀ ਸ਼ੇਪ ਤੁਹਾਡੇ 'ਤੇ ਹੈ, ਜਿੱਦਾਂ ਦੀ ਤੁਸੀਂ ਬਣਾਉਣੀ ਚਾਹੋ ਬਣਾ ਲਓ, ਜ਼ਰੂਰੀ ਨਹੀਂ ਵੀ ਆਪਾਂ ਇੱਦਾਂ ਦੀ ਬਣਾਉਣੀ ਆ। ਗੋਲ ਬਣਾ ਲਓ, ਚਾਰ ਨੁੱਕਰਾਂ ਵਾਲੀ ਬਣਾ ਲਓ, ਇਹ ਤੁਹਾਡੀ ਮਰਜ਼ੀ ਆ। ਬਾਅਦ ਵਿੱਚ ਮੈਨੂੰ ਯਾਦ ਆਇਆ ਵੀ ਮੈਂ ਨਾ ਪਨੀਰ ਵੀ ਪਾਉਣਾ ਸੀ ਇਹਦੇ 'ਚ, ਉਹ ਭੁੱਲ ਗਈ ਸੀ, ਫਿਰ ਮੈਂ ਪਨੀਰ ਇਹਦੇ 'ਚ ਮਿਕਸ ਕਰ ਲਿਆ। ਇਸ ਤਰ੍ਹਾਂ ਇਹਦੀਆਂ ਸਾਰੀਆਂ ਆਪਾਂ ਚਾਰ ਨੁੱਕਰਾਂ ਵਾਲੇ ਜਿਹੜੀ ਕਟਿੰਗ ਜਿਹੀ ਕਰਕੇ ਰੱਖ ਲਈ ਸੀ। ਅਤੇ ਇਹਨੂੰ ਜਦੋਂ ਆਪਾਂ ਫਰਾਈ ਕਰਨਾ, ਪਹਿਲਾਂ ਤੇਲ ਕਰ ਲੈਣਾ ਗਰਮ ਪੂਰਾ, ਫਿਰ ਜਦੋਂ ਆਪਾਂ ਫਰਾਈ ਕਰਨਾ ਸਟਾਰਟ ਕਰਨਾ ਵਾ, ਕਦੀ ਇਹਨੂੰ ਫਲੇਮ ਨੂੰ ਆਪਾਂ ਮੀਡੀਅਮ ਕਰ ਦੇਣਾ, ਕਦੀ ਲੋ ਕਰ ਦੇਣਾ ਵਾ। ਅਤੇ ਹਮੇਸ਼ਾ ਜੇ ਤੁਸੀਂ ਗੈਸ 'ਤੇ ਬਣਾਉਣੀ ਆ ਤਾਂ ਜਿਹੜਾ ਛੋਟੇ ਵਾਲਾ ਬਰਨਰ ਹੁੰਦਾ ਉਸ ਸਾਈਡ 'ਤੇ ਬਣਾਓ, ਕਿਉਂਕਿ ਇਹਨੂੰ ਜਿੰਨਾ ਘੱਟ ਸੇਕ 'ਤੇ ਬਣਾਵਾਂਗੇ ਉਨਾ ਜ਼ਿਆਦਾ ਕਰੰਚੀ, ਮਤਲਬ ਕੁਰਕਰੀ ਜ਼ਿਆਦਾ ਵਧੀਆ ਬਣਦੀ ਆ ਫਿਰ। ਅਤੇ ਜੇ ਆਪਾਂ ਫਟਾਫਟ ਤੇਜ਼ ਅੱਗ 'ਤੇ ਬਣਾਵਾਂਗੇ ਤਾਂ ਉਹਦੇ ਨਾਲ ਇਹ ਹੋਊਗਾ ਵੀ ਇਹ ਨਾ ਉੱਪਰੋਂ ਉੱਪਰੋਂ ਤੇ ਵਧੀਆ ਹੋ ਜਾਣੀ ਬਰਾਊਨ, ਤੇ ਵਿੱਚੋਂ ਇਹਦਾ ਜਿਹੜਾ, ਕਿਉਂਕਿ ਹੁਣ ਆਪਾਂ ਇੰਨੀਆਂ ਤਿਹਾਂ ਬਣਾਈਆਂ ਵਾ, ਉਹ ਵਿੱਚ ਤਾਂ ਹੀ ਸਾਰੀਆਂ ਉਹਨਾਂ ਨੂੰ ਸੇਕ ਲੱਗਣਾ ਚਾਹੀਦਾ, ਨਹੀਂ ਤੇ ਉਹ ਵਿੱਚੋਂ ਫਿਰ ਆਟਾ ਕੱਚਾ ਰਹਿ ਜਾਣਾ ਵਾ। ਤੇ ਜਦੋਂ ਤੁਸੀਂ ਇੱਕ ਵਾਰੀ ਇਹਨੂੰ ਉਲਟਣਾ ਪਲਟਣਾ ਉਦੋਂ ਜਦੋਂ ਮਿੰਟ ਦੋ ਮਿੰਟ ਪਹਿਲਾਂ ਪਾ ਕੇ ਤੇਲ ਦੇ ਵਿੱਚ ਇਹਨੂੰ ਤੇ ਰਹਿਣ ਦੇਣਾ, ਉਸੇ ਵੇਲੇ ਨਹੀਂ ਛੇੜਨਾ। ਮੈਂ ਪਹਿਲਾਂ ਇਹ ਗਲਤੀ ਕਰ ਲਈ ਸੀ ਤੇ ਥੋੜ੍ਹਾ ਜਿਹਾ ਨਾ ਮਸਾਲਾ ਨਿਕਲਣਾ ਸਟਾਰਟ ਹੋ ਗਿਆ ਸੀ। ਫਿਰ ਜਦੋਂ ਮੈਂ ਦੂਸਰੀ ਵਾਰ ਹੋਰ ਪੈਟੀਸ ਪਾਈਆਂ ਸੀ ਤੇ ਮੈਂ ਉਹਨੂੰ ਪਹਿਲਾਂ ਮਤਲਬ ਮੀਟ ਪੂਰੇ ਫੁੱਲ ਫਲੇਮ 'ਤੇ ਹੀ ਉਹਨੂੰ ਕ੍ਰਿਸਪੀ ਹੋਣ ਦਿੱਤਾ ਸੀ ਦੋ ਮਿੰਟ ਵਾਸਤੇ, ਫਿਰ ਮੈਂ ਉਹਦੀ ਸਾਈਡ ਪਲਟੀ ਸੀ। ਇੱਦਾਂ ਕਰਕੇ ਆਪਾਂ ਸਾਰੀਆਂ ਪੈਟੀਸ ਜਿਹੜੀਆਂ ਵਾ ਉਹ ਬਣਾਈ ਜਾਣੀਆਂ। ਵੇਖੋ ਪਰਤਾਂ ਕਿੰਨੀਆਂ ਸੋਹਣੀਆਂ ਇਹਦੀਆਂ ਅੰਦਰ ਬਾਹਰ ਸਾਰੀਆਂ ਖੁੱਲ੍ਹ ਕੇ ਆਈਆਂ। ਤੇ ਯਕੀਨ ਜਾਣਿਓ, ਜੇ ਤੁਸੀਂ ਹੱਥੀਂ ਇੱਦਾਂ ਬਣਾ ਕੇ ਖਾਓਗੇ ਨਾ, ਤੇ ਤੁਸੀਂ ਬਾਜ਼ਾਰੋਂ ਨਹੀਂ ਕਦੀ ਵੀ ਲਿਆਓਗੇ। ਬੱਚੇ ਤੁਹਾਨੂੰ ਖੁਦ ਕਹਿਣਗੇ ਵੀ ਮੰਮੀ ਚਾਹੇ ਦੋ ਦਿਨ ਲੇਟ ਚੀਜ਼ ਬਣਾ ਲਿਓ, ਪਰ ਤੁਸੀਂ ਘਰ 'ਚ ਹੀ ਬਣਾਇਓ, ਇੰਨੀ ਵਧੀਆ ਚੀਜ਼ ਬਣਦੀ ਆ। ਬਾਕੀ ਇਹਨੂੰ ਆਪਾਂ ਬੇਕ ਵੀ ਕਰ ਸਕਦੇ ਹਾਂ, ਕਿਉਂਕਿ ਬਾਰਿਸ਼ ਚੱਲ ਰਹੀ ਆ ਤੇ ਮੇਰੇ ਕੋਲ ਫਿਰ ਚੁੱਲ੍ਹੇ ਅੱਗ ਬਾਲ ਕੇ ਉਹ ਚੀਜ਼ ਜਾਂ ਜਿੱਦਾਂ ਆਪਾਂ ਕੰਮ ਕਰਦੇ ਹਾਂ ਹਜੇ ਨਹੀਂ ਹੋ ਰਿਹਾ। ਇੱਕ ਚੁੱਲ੍ਹੇ ਵੀ ਮੈਂ ਨਾ ਓਪਨ 'ਚ ਬਣਾ ਬੈਠੀ ਹਾਂ ਤੇ ਬੇਕ ਕਰਕੇ ਆ ਵੇਖੋ, ਸੱਚ ਮੈਂ ਨਾ ਤਵੇ 'ਤੇ ਵੀ ਬਣਾਈ ਸੀ। ਤਵੇ 'ਤੇ ਆਪਾਂ ਹਲਕਾ ਜਿਹਾ ਤੇਲ ਲਾ ਲੈਣਾ ਵਾ ਤੇ ਉਹਨੂੰ ਪੈਟੀ ਨੂੰ ਉੱਪਰ ਰੱਖ ਕੇ ਕਿਸੇ ਢੱਕਣ ਦੇ ਨਾਲ ਢੱਕ ਦੇਣਾ ਵਾ। ਮੀਡੀਅਮ ਫਲੇਮ 'ਤੇ ਉਹਨੂੰ ਆਪਾਂ ਜਿਹੜਾ ਵਾ ਅਲਟ ਪਲਟ ਕਰੀ ਜਾਣੀ ਆ। ਬਾਹਰ ਵੇਖੋ ਮੀਂਹ ਵੀ ਪੈ ਰਿਹਾ ਸੀ ਤੇ ਪਰ ਇਹ ਆ ਵੀ ਇੱਧਰ ਨਾ ਅੱਗ ਬਾਲ ਕੇ ਮੈਨੂੰ ਕੰਮ ਕਰਨਾ ਹੋ ਗਿਆ ਵਾ ਔਖਾ, ਤੇ ਤੁਸੀਂ ਮੇਰੀਆਂ ਵੀਡੀਓ ਵੇਖਣੀਆਂ ਵੀ ਬੰਦ ਕਰਤੀਆਂ। ਹੁਣ ਬਈ ਜੇ ਮੈਂ ਤੰਦੂਰੇ ਫੁਲਕੇ ਨਹੀਂ ਬਣਾਉਂਦੀ ਤੇ ਇਹਦੇ 'ਚ ਮੇਰਾ ਕਸੂਰ ਨਹੀਂ ਆ, ਮੀਂਹ ਪੈ ਰਿਹਾ, ਮੇਰਾ ਕਸੂਰ ਬਸ ਇੰਨਾ ਵਾ ਵੀ ਜੇ ਮੈਨੂੰ ਇੱਧਰ ਬਰਾਂਡੇ ਵਾਲੀ ਸਾਈਡ 'ਤੇ ਕਿਤੇ ਬਣਾਇਆ ਹੁੰਦਾ ਤੇ ਫਿਰ ਮੇਰਾ ਕੰਮ ਨਹੀਂ ਸੀ ਰੁਕਣਾ। ਬਾਕੀ ਪਲੀਜ਼ ਤੁਸੀਂ ਸਪੋਰਟ ਕਰੋ, ਮਸਾਂ ਮਸਾਂ ਮੇਰਾ ਚੈਨਲ ਚੱਲਣ ਲੱਗਾ ਸੀ, ਤੁਸੀਂ ਮਤਲਬ ਮੇਰੀਆਂ ਵੀਡੀਓ ਵੇਖਣੀਆਂ ਸਟਾਰਟ ਕੀਤੀਆਂ ਸੀ, ਇਹਦੇ ਵਿੱਚੋਂ ਹੁਣ ਮੀਂਹ ਪੈਣੇ ਸ਼ੁਰੂ ਹੋ ਗਏ, ਮੇਰਾ ਕੰਮ ਫੇਰ ਨਾ ਹੁਣ ਮੇਰੀਆਂ ਵੀਡੀਓ ਜਿਹੜੀ ਮੈਂ ਪਹਿਲੀ ਪਾਈ ਆ ਬਹੁਤ ਹੀ ਘੱਟ ਤੁਸੀਂ ਵੇਖੀ ਹੈਗੀ ਆ ਹੁਣ, ਪਰ ਇਹ ਆ ਵੀ ਮਜਬੂਰੀ ਆ ਮੇਰੀ ਵੀ। ਤੇ ਬਾਕੀ ਇਹਨੂੰ ਆਪਾਂ ਤੰਦੂਰੇ ਵੀ ਲਾ ਸਕਦੇ ਪੈਟੀਸ ਨੂੰ, ਸੇਮ ਇਸੇ ਤਰੀਕੇ ਨਾਲ ਤਿਆਰ ਕਰਕੇ ਜਿਵੇਂ ਆਪਾਂ ਰੋਟੀਆਂ ਲਾਉਂਦੇ ਹਾਂ, ਇੱਦਾਂ ਹੀ ਆਪਾਂ ਤੰਦੂਰੇ ਵੀ ਲਾ ਸਕਦੇ ਹਾਂ। ਉਹ ਵੀ ਆਪਾਂ ਮੀਂਹ ਮਾਂਹ ਹਟਦੇ ਆ ਤੇ ਫਿਰ ਆਪਾਂ ਸਮੋਸਿਆਂ ਸਮਾਸਿਆਂ ਦੀ ਇੱਦਾਂ ਵੀਡੀਓ ਬਣਾਵਾਂਗੇ। ਹੁਣ ਤੰਦੂਰੀ ਬਣਾਉਣ ਦਾ ਇਹ ਫਾਇਦਾ, ਜਾਂ ਇਸ ਤਰ੍ਹਾਂ ਵੇਖੋ ਤਵੇ 'ਤੇ ਵੀ ਬਣੀ ਆ, ਪੂਰੀ ਕਰੰਚੀ ਬਣ ਗਈ ਸੀ। ਬਟ ਇਹ ਆ ਵੀ ਜਿਹੜੀ ਤਲੀ ਚੀਜ਼ ਹੈ ਉਹਦੀ ਸ਼ਕਲ ਦਾ ਫਰਕ ਪੈ ਜਾਣਾ ਹੈ ਨਾ, ਉਹੀ ਗੱਲ ਵੀ ਉਹ ਵੇਖਣ 'ਚ ਜ਼ਿਆਦਾ ਸੋਹਣੀ ਲੱਗਣੀ ਆ ਤੇ ਇਹ ਕਰੰਚੀ ਓਨੀ ਆ, ਕੁਰਕਰੀ ਓਨੀ ਬਣੀ ਆ। ਬਸ ਇਹੀ ਆ ਕਿ ਉਹਦਾ ਜਿਵੇਂ ਹੁਣ ਇਹਨੂੰ ਆਪਾਂ ਆਹ ਲੱਗਦਾ ਨਾ ਸੇਕ ਜਿਹਾ, ਹੁਣ ਸੇਕ ਤੇ ਇਹਨੂੰ ਲੱਗਣਾ ਹੀ ਆ, ਤਵੇ ਦੀ ਜਿਹੜੀ ਸਿੱਕੀ ਚੀਜ਼ ਆ ਉਹ ਹੋਰ ਹੁੰਦੀ ਆ ਤੇ ਜਿਹੜੀ ਆਪਾਂ ਫਰਾਈ ਕਰ ਲੈਣੀ ਆ ਉਹ ਹੋਰ ਹੁੰਦੀ ਆ। ਬਟ ਹੈਲਦੀ ਜੇ ਮੈਂ ਗੱਲ ਕਰਾਂ ਤਾਂ ਹੈਲਦੀ ਇਹ ਜ਼ਿਆਦਾ ਸਿਹਤ ਵਾਲੀ, ਮੰਨ ਲਓ ਵੀ ਹੈਲਦੀ ਨੂੰ ਤੇ ਹੁਣ ਆਪਾਂ ਜੇ ਫਾਸਟ ਫੂਡ ਦੀ ਗੱਲ ਕਰੀਏ ਤਾਂ ਉਹ ਸਿਹਤ ਵਾਲੀ ਚੀਜ਼ ਹੁੰਦੀ ਨਹੀਂ ਗੀ, ਕਿ ਮਤਲਬ ਉਹ ਤੇ ਆਪਾਂ ਤਲਣ ਡੇ ਆ ਓਇਲੀ ਜ਼ਿਆਦਾ, ਇਹਦੇ 'ਚ ਓਇਲ ਘੱਟ ਆ। ਹੁਣ ਆਹ ਵੇਖੋ ਕਿੱਥੇ ਆ, ਇਹਦੇ ਲਾਗੇ ਵਿਚਾਰੀ ਨੇ ਉਹ ਕਿੱਥੇ ਖਲੋਣਾ ਉਹਨੇ, ਕਿਉਂਕਿ ਆਪਾਂ ਅੱਜ ਕੱਲ੍ਹ ਦੇ ਜਿਹੜੀ ਦੁਨੀਆ ਜਾਂਦੀ ਸ਼ਕਲਾਂ 'ਤੇ ਆ ਵੀ ਸ਼ਕਲ ਸੋਹਣੀ ਆ ਤੇ ਸਾਰਾ ਕੁਝ ਹੀ ਆ, ਮੁੜ ਕੇ ਭਾਵੇਂ ਆਪਾਂ ਨੂੰ ਬਾਅਦ 'ਚ ਪਤਾ ਲੱਗਦਾ ਵੀ ਕੀ ਹੋਣ ਡਿਆ, ਕੀ ਭਾਣਾ ਵਰਤਣ ਡਿਆ ਵਾ। ਇਸੇ ਤਰ੍ਹਾਂ ਕਰਕੇ ਆਪਾਂ ਸਾਰੀਆਂ ਪੈਟੀਸ ਜਿਹੜੀਆਂ ਵਾ ਉਹ ਫਰਾਈ ਕਰ ਲੈਣੀਆਂ ਵਾ।
ਮੈਂ ਅੱਧੀਆਂ ਪੈਟੀਜ਼ ਫਰਾਈ ਕਰ ਲਈਆਂ ਸੀ ਵੀਡੀਓ ਬਣਾਉਣ ਲਈ ਤੇ ਬਾਕੀ ਸਾਰਾ ਮਟੀਰੀਅਲ ਸਾਂਭ ਲਿਆ ਸੀ। ਮੈਂ ਕਿਹਾ ਚਲੋ ਜਦੋਂ ਸਾਰੇ ਜਾਣੇ ਆ ਜਾਣਗੇ ਤੇ ਫਿਰ ਆਪਾਂ ਬਣਾਵਾਂਗੇ। ਆਹ ਵੇਖੋ ਕਿੰਨੀਆਂ ਸੋਹਣੀਆਂ ਇਹਦੀਆਂ ਲੇਅਰਸ ਇੱਦਾਂ ਖੁੱਲ੍ਹ ਖੁੱਲ੍ਹ ਕੇ ਆਉਂਦੀਆਂ ਨਾ, ਬਹੁਤ ਜ਼ਿਆਦਾ ਟੇਸਟੀ ਬਣਦੀਆਂ ਵਾ। ਤੇ ਕਿਉਂਕਿ ਬਾਜ਼ਾਰੋਂ ਵੀ ਹੁਣ ਤੁਸੀਂ ਚੀਜ਼ ਲਓ, ਬਾਕੀ ਅਸੀਂ ਤਾਂ ਹੁਣ ਕਦੀ ਖਰੀਦੀਆਂ ਨਹੀਂ ਆ। ਮੇਰੇ ਹਿਸਾਬ ਨਾਲ ਤੀਹ ਪੈਂਤੀ ਰੁਪਏ ਦੀ ਤਾਂ ਦਿੰਦੇ ਹੀ ਹੋਣੇ ਆ ਇੱਕ ਪਲੇਟ। ਤੇ ਇਹੀ ਤੁਸੀਂ ਜਿਹੜਾ ਵਾ ਘਰ 'ਚ ਕਿੱਲੋ ਮੈਦਾ ਲਿਆ ਕੇ ਤੇ ਜਿੰਨੀਆਂ ਮਰਜ਼ੀ ਪੈਟੀਸ ਬਣਾ ਸਕਦੇ ਜੇ, ਕਿੱਲੋ ਆਲੂ ਲਿਆਂਦੇ ਹੋਣ। ਤੇ ਬਾਕੀ ਜੇ ਕੋਈ ਨਹੀਂ ਵੀ ਸਟਫਿੰਗ ਭਰਨੀ ਨਾ, ਜਿਹੜੀਆਂ ਇੱਦਾਂ ਵੀ ਤੁਸੀਂ ਸਿੰਪਲ ਇਹਦੀ ਕਟਿੰਗ ਕਰਕੇ ਇਹਨੂੰ ਬਣਾ ਸਕਦੇ ਜੇ, ਬਹੁਤ ਟੇਸਟੀ ਮੱਠੀਆਂ ਟਾਈਪ ਬਣ ਜਾਂਦੇ ਆ। ਭਾਵੇਂ ਤੁਸੀਂ ਦੋ ਮਹੀਨੇ ਇਹਨਾਂ ਨੂੰ ਏਅਰ ਟਾਈਟ ਡੱਬੇ 'ਚ ਰੱਖੋ, ਬੜੀ ਵਧੀਆ ਖਾਣ ਵਾਲੀ ਚੀਜ਼ ਬਣ ਜਾਂਦੀ। ਤੇ ਬਾਕੀ ਸੌਸ ਤੁਸੀਂ ਆਪਣੀ ਮਰਜ਼ੀ ਦੀ ਲੈ ਸਕਦੇ ਜੇ। ਤੇ ਮੀਂਹ ਅਜੇ ਵੀ ਸਾਡਾ ਪੈ ਰਿਹਾ ਸੀ ਜੀ ਤੇ ਪੈਟੀਸ ਬਣ ਗਈਆਂ ਸੀ। ਬਾਕੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਚੰਗੀ ਲੱਗੀ ਤੇ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਜ਼ਰੂਰ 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 ਦੇਖਣਾ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ ਇੱਕ ਨਵੀਂ ਰੈਸਪੀ ਦੇ ਨਾਲ। ਰੱਬ ਰਾਖਾ ਜੀ।